ਸਮਾਜ ਸੇਵਾ ਦੇ ਖੇਤਰ 'ਚ ਆਪਣੀ ਇੱਕ ਵੱਖਰੀ ਪਹਿਚਾਣ ਬਣਾਉਣ ਵਾਲੀ ਪੰਜਾਬ ਦੀ ਨਾਮਵਰ ਸੰਸਥਾ democratic human power organization ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ "ਰੁੱਖ ਲਗਾਓ ਵਾਤਾਵਰਣ ਬਚਾਓ" ਮੁਹਿੰਮ ਦੇ ਤਹਿਤ ਅੱਜ ਰਣਬੀਰ ਕਾਲਜ ਸੰਗਰੂਰ ਅਤੇ ਹੋਰ ਵੱਖ-ਵੱਖ ਜਨਤਕ ਥਾਵਾਂ ਉੱਤੇ ਬੂਟੇ ਲਗਾ ਕੇ ਇਸ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਸੰਸਥਾ ਦੇ ਪੰਜਾਬ ਪ੍ਰਧਾਨ ਕੁਲਦੀਪ ਸ਼ਰਮਾ ਨੇ ਦੱਸਿਆ ਕਿ ਉਹਨਾਂ ਦੀ ਸੰਸਥਾ ਪਿਛਲੇ 4 ਸਾਲਾਂ ਤੋਂ ਸਮੇਂ ਦੀ ਲੋੜ ਅਨੁਸਾਰ ਵੱਖ-ਵੱਖ ਤਰ੍ਹਾਂ ਦੇ ਸਮਾਜ ਸੇਵੀ ਕਾਰਜ ਕਰਦੀ ਆ ਰਹੀ ਹੈ, ਜਿਸ ਦੇ ਚੱਲਦਿਆਂ ਅੱਜ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਜ਼ਿਲ੍ਹਾ ਸੰਗਰੂਰ ਦੇ ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ ਵਿੱਚ ਜਨਤਕ ਥਾਵਾਂ ਅਤੇ ਪਾਰਕ ਵਿੱਚ ਬੂਟੇ ਲਗਾਉਣ ਦੀ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਸੰਸਥਾ ਦੇ ਨਾਲ ਜੁੜ ਕੇ "ਰੁੱਖ ਲਗਾਓ ਵਾਤਾਵਰਣ ਬਚਾਓ" ਮੁਹਿੰਮ ਦਾ ਹਿੱਸਾ ਬਣਨ। ਕੁਲਦੀਪ ਸ਼ਰਮਾ ਨੇ ਦੱਸਿਆ ਕਿ ਉਹਨਾਂ ਦੀ ਸੰਸਥਾ ਵੱਲੋਂ ਆਉਣ ਵਾਲੇ ਸਮੇਂ ਵਿੱਚ ਜ਼ਿਲ੍ਹਾ ਸੰਗਰੂਰ ਅਤੇ ਹੋਰ ਵੱਖ-ਵੱਖ ਪਿੰਡਾਂ ਅਤੇ ਸ਼ਹਿਰਾਂ ਵਿੱਚ ਵਿਸ਼ਾਲ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਜਾਵੇਗਾ। ਇਸ ਦੌਰਾਨ ਸੰਸਥਾ ਦੇ ਕਾਰਜਾਂ ਤੋਂ ਪ੍ਰਭਾਵਿਤ ਹੋਏ ਵਾਰਡ ਨੰਬਰ 7 ਦੇ ਐਮਸੀ ਅਤੇ ਉਹਨਾਂ ਦੇ ਸਾਥੀਆਂ ਨੇ ਮੀਡੀਆ ਨੂੰ ਕੀ ਬਿਆਨ ਦਿੱਤਾ, ਆਓ ਤੁਸੀਂ ਵੀ ਸੁਣੋ।
ਪ੍ਰਧਾਨ ਜੀ, ਤੁਹਾਡੀ ਕਿਹੜੀ ਸੰਸਥਾ ਹੈ ਤੇ ਤੁਸੀਂ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਸੰਸਥਾ ਚਲਾਈ ਨੂੰ, ਕੀ ਕਹਿਣਾ ਚਾਹੋਗੇ?
ਸਾਡੀ ਸੰਸਥਾ ਦਾ ਨਾਮ ਹੈ democratic human power organization, ਜਿਹੜੀ ਇਹ ਪੰਜਾਬ ਲੈਵਲ ਤੇ ਵਰਕ ਕਰਦੀ ਹੈਗੀ। ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਜ਼ਿਲ੍ਹਾ ਪ੍ਰਧਾਨ ਲਾ ਕੇ ਅਸੀਂ ਪ੍ਰੋਪਰ ਟੀਮਾਂ ਬਣਾਈ ਹੋਈਆਂ ਨੇ, ਕਮੇਟੀਆਂ ਬਣਾਈਆਂ ਨੇ ਜ਼ਿਲ੍ਹਿਆਂ ਦੀਆਂ, ਤੇ ਪਿੰਡਾਂ ਦੇ ਵਿੱਚ ਇਕਾਈਆਂ ਨੇਗੀਆਂ ਜਿਹੜੇ ਨੌਜਵਾਨਾਂ ਨੂੰ ਅਸੀਂ ਨਾਲ ਲੈ ਕੇ ਪ੍ਰੋਪਰ ਤਰੀਕੇ ਨਾਲ ਜਿਹੜੀ ਵੀ ਅਸੀਂ ਮੁਹਿੰਮ ਵਿੱਢ ਦਿਆਂਗੇ, ਉਹ ਪੰਜਾਬ ਲੈਵਲ ਤੇ ਵਰਕ ਕਰਦੀ ਹੈ। ਜਿਸ ਤਰ੍ਹਾਂ ਸਾਡੇ ਵੱਲੋਂ ਖੂਨਦਾਨ ਕੈਂਪ ਹੋ ਗਏ ਪੰਜਾਬ ਲੈਵਲ ਤੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਤੇ ਨਾਲ ਹੀ ਆਪਾਂ ਮੈਡੀਕਲ ਕੈਂਪ ਹੋ ਗਏ, ਜਿਹਦੇ ਵਿੱਚ ਆਪਾਂ ਮਾਹਿਰ ਡਾਕਟਰਾਂ ਨੂੰ ਨਾਲ ਲੈ ਕੇ, ਜਿਸ ਤਰ੍ਹਾਂ ਚਾਹੇ ਅੱਖਾਂ ਦੇ ਕੈਂਪ ਹੋਣ, ਚਾਹੇ ਆਪਣਾ ਹਾਰਟ ਦੇ ਕੈਂਪ ਹੋਣ ਜਾਂ ਹੋਰ ਮਤਲਬ ਮਲਟੀ ਕੈਂਪ ਲਾਉਣੇ ਆ ਕਿ ਜਿਹਦੇ ਵਿੱਚ ਦਵਾਈਆਂ ਤੇ ਟੈਸਟ ਨੇ ਜਿਹੜੇ ਸਾਰੇ ਫ੍ਰੀ ਹੁੰਦੇ ਨੇ, ਜਿਹਦੇ ਵਿੱਚ ਕਿ ਗਰੀਬ ਤੇ ਬੇਸਹਾਰਾ ਲੋਕਾਂ ਨੂੰ ਬਹੁਤ ਫਾਇਦਾ ਮਿਲਦਾ। ਉਹਦੇ ਨਾਲ ਹੀ ਅਸੀਂ ਸਰਦੀਆਂ ਦੇ ਵਿੱਚ ਗਰਮ ਬੂਟ, ਜਰਾਬਾਂ, ਕੰਬਲ ਬੇਸਹਾਰਾ ਤੇ ਗਰੀਬ ਬੰਦਿਆਂ ਨੂੰ ਮਤਲਬ ਸਰਚ ਕਰਕੇ ਉਹਨਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਮੁਹੱਈਆ ਕਰਵਾਉਣੇ ਆਗੇ। ਤੇ ਜਿਹੜੇ ਹੋਰ ਆਪਣੇ ਸਟੂਡੈਂਟ ਹੋ ਗਏ, ਗਰੀਬ ਨੇ ਜਿਹੜੇ ਪੜ੍ਹਾਈ ਪੱਖੋਂ, ਮਤਲਬ ਪੜ੍ਹਾਈ ਪੈਸੇ ਪੱਖੋਂ ਪੜ੍ਹਾਈ ਨਹੀਂ ਆਪਦੀ ਕਰ ਸਕਦੇ, ਤਾਂ ਉਹਨਾਂ ਦੀ ਵੀ ਅਸੀਂ ਹੈਲਪ ਕਰਦੇ ਆਂਗੇ। ਤੇ ਅੱਜ ਜਿਸ ਤਰ੍ਹਾਂ ਅਸੀਂ ਪਿਛਲੇ 4 ਸਾਲਾਂ ਤੋਂ ਵਾਤਾਵਰਨ ਬਚਾਓ ਮੁਹਿੰਮ ਚਲਾ ਰਹੇ ਹਾਂ, ਜਦੋਂ ਕਿ ਕਰੋਨਾ ਦਾ ਟਾਈਮ ਸੀਗਾ, ਆਪਾਂ ਦੇਖਿਆ ਕਿ ਆਕਸੀਜਨ ਦੀ ਬੜੀ ਸ਼ਾਰਟੇਜ ਆਈ ਹੈਗੀ ਤੇ ਬਿਮਾਰੀਆਂ ਬੜੀਆਂ ਜਲਦੀ ਉਦੋਂ ਤੋਂ ਫੈਲਣੀਆਂ ਸ਼ੁਰੂ ਹੋਈਆਂ ਨੇਗੀਆਂ, ਨਵੀਆਂ ਨਵੀਆਂ ਜਿਹੜੀਆਂ ਬਿਮਾਰੀਆਂ ਨੇ ਪੈਦਾ ਹੋ ਰਹੀਆਂ ਨੇ। ਉਹਦੇ ਵਿੱਚ ਉਹਨੂੰ ਦੇਖਦੇ ਹੋਏ ਅਸੀਂ ਵਾਤਾਵਰਨ ਬਚਾਓ, ਰੁੱਖ ਲਗਾਓ ਵਾਤਾਵਰਨ ਬਚਾਓ ਮੁਹਿੰਮ ਦਾ ਅਸੀਂ ਆਗਾਜ਼ ਕੀਤਾ ਸੀ ਪਿਛਲੇ 4 ਸਾਲ ਪਹਿਲਾਂ, ਤੇ ਹਰ ਸਾਲ ਅਸੀਂ ਸਾਉਣ ਦੇ ਮਹੀਨੇ ਦੇ ਵਿੱਚ ਵੱਡੀ ਗਿਣਤੀ ਵਿੱਚ ਪੰਜਾਬ ਲੈਵਲ ਤੇ ਅਸੀਂ ਬੂਟੇ ਲਗਾਉਣੇ ਆ, ਜਿਹਦੀ ਅੱਜ ਅਸੀਂ ਨੇ ਸ਼ੁਰੂਆਤ ਹੈਗੀ, ਜਿਹਦਾ ਆਗਾਜ਼ ਹੈਗਾ ਮੁਹਿੰਮ ਦਾ, ਉਹ ਅਸੀਂ ਸੰਗਰੂਰ ਸ਼ਹਿਰ ਤੋਂ ਕੀਤਾ ਹੈਗਾ। ਅੱਜ ਸੰਗਰੂਰ ਸ਼ਹਿਰ ਦੇ ਨਾਲ ਨਾਲ ਲੱਗਦੇ ਪਿੰਡਾਂ ਦੇ ਵਿੱਚ ਜਿਹੜੀਆਂ ਸਾਡੀਆਂ ਟੀਮਾਂ ਨੇਗੀਆਂ, ਚਾਹੇ ਲੌਂਗੋਵਾਲ ਲਾ ਲਓ, ਦੁੱਗਾ, ਲੋਹਾ ਖੇੜਾ, ਢੱਡਰੀਆਂ ਜਾਂ ਸੰਗਰੂਰ ਸ਼ਹਿਰ ਦੇ ਨਾਲ ਪਿੰਡ 'ਚ ਜਿਹੜੇ ਮੁੰਡੇ ਨੇਗੇ, ਇਹ ਮੁਹਿੰਮ ਦਾ ਅੱਜ ਅਸੀਂ ਸ਼ੁਰੂਆਤ ਕੀਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੰਬੀ ਮੁਹਿੰਮ ਚੱਲੂਗੀ।
ਤੇ ਬੂਟਿਆਂ ਦੀ ਇਹ ਵੀ ਹੈਗੀ ਨਾਲ ਕਿ ਸਾਡੇ ਨੌਜਵਾਨਾਂ ਦੀ ਨਾਲ ਨਾਲ ਅਸੀਂ ਡਿਊਟੀਆਂ ਵੀ ਲਾਈਆਂ ਨੇ ਕਿ ਉਹਨਾਂ ਦਾ ਪਾਲਣ ਪੋਸ਼ਣ ਕੀਤਾ ਜਾਵੇ। ਇਹ ਨਹੀਂ ਹੈਗਾ ਕਿ ਆਪਾਂ ਬੂਟਾ ਲਾ ਕੇ ਉਸ ਤੋਂ ਬਾਅਦ 'ਚ ਉਹਦੀ ਦੇਖ ਰੇਖ ਨਾ ਕੀਤੀ।
ਹੋਰ ਅਗਲਾ ਪ੍ਰੋਗਰਾਮ ਕੋਈ ਨਵਾਂ ਲਿਖਿਆ ਤੁਹਾਡੇ
ਨੈਕਸਟ ਸਾਡਾ ਗਾ ਜਿਹੜਾ ਅਸੀਂ ਹੁਣ ਪਿੰਡਾਂ ਸ਼ਹਿਰਾਂ ਦੇ ਵਿੱਚ ਦੁਬਾਰਾ ਤੋਂ ਜਿਹੜੇ ਕੈਂਪ ਲਗਾਉਣੇ ਸ਼ੁਰੂ ਕਰ ਰਹੇ ਹਾਂ, ਕਿਉਂਕਿ ਥੋੜ੍ਹਾ ਗਰਮੀ ਵਾਲਾ ਮੌਸਮ ਸੀਗਾ, ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਲੋਕਾਂ ਦਾ ਵੀ ਨਿਕਲਣਾ ਔਖਾ ਸੀਗਾ, ਤੇ ਇਸ ਕਰਕੇ ਹੁਣ ਥੋੜ੍ਹਾ ਜਦੋਂ ਮੌਸਮ ਸਹੀ ਹੋ ਗਿਆ ਤਾਂ ਅਸੀਂ ਸੰਗਰੂਰ ਦੇ ਵਿੱਚ ਇੱਕ ਵੱਡਾ ਜਿਹੜਾ ਵਿਸ਼ਾਲ ਹੈਗਾ ਉਹ ਮੈਡੀਕਲ ਕੈਂਪ ਲਗਾਉਣ ਜਾ ਰਹੇ ਹਾਂ, ਤੇ ਉਹਦੇ ਨਾਲ ਹੀ ਬਰਨਾਲਾ ਜ਼ਿਲ੍ਹੇ ਦੇ ਵਿੱਚ ਵੀ ਅਸੀਂ ਕੈਂਪ ਲਗਾਉਣ ਜਾ ਰਹੇ ਹਾਂ, ਤੇ ਨਾਲ ਹੀ ਜਿਹੜੇ ਕਸਬਾ ਲੌਂਗੋਵਾਲ ਹੋ ਗਿਆ ਤੇ ਹੋਰ ਸੁਨਾਮ ਸ਼ਹਿਰ, ਧੂਰੀ ਇੱਧਰਲੇ ਸਾਈਡ ਤੇ ਵੀ ਅਸੀਂ ਜਿਹੜੇ ਹੁਣ ਅਸੀਂ ਕੈਂਪਾਂ ਦਾ ਆਯੋਜਨ ਕਰਾਂਗੇ, ਜੋ ਕਿ ਫਿਰ ਇਹ ਬਠਿੰਡਾ ਜ਼ਿਲ੍ਹਾ ਦੇ ਵਿੱਚ ਪਹੁੰਚੇਗਾ ਤੇ ਅੱਗੇ ਅੱਗੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਪਟਿਆਲਾ ਵਗੈਰਾ ਇਹ ਸਾਰਾ ਕਵਰ ਕਰੇਗਾ।
ਸਰ ਜੀ, ਮੇਰਾ ਨਾਮ ਖੇਮਚੰਦ ਸ਼ਰਮਾ, ਮੈਂ ਵਾਰਡ ਨੰਬਰ 7 ਕਿਸ਼ਨਬਾਗ ਕਲੋਨੀ ਦਾ MC ਹਾਂ ਤੇ ਮੈਂ ਕੁਲਦੀਪ ਜੀ ਨੂੰ ਬਹੁਤ ਸਾਲਾਂ ਤੋਂ ਜਾਣਦਾ ਆ ਰਿਹਾ, ਦੇਖਦੇ ਆ ਰਿਹਾ।
ਸੰਸਥਾ ਨਾਲ?
ਇਹਨਾਂ ਦੇ ਰੈਗੂਲਰ ਜਿਹੜੇ ਨੇਕ ਕੰਮ ਨੇ, ਵਾਤਾਵਰਨ ਸੰਬੰਧੀ ਲਾ ਲਓ, ਹੈਲਥ ਦੇ ਡਿਪੈਂਡ ਨਾਲ ਰਿਲੇਟਡ ਲਾ ਲਈਏ, ਜਿੰਨੇ ਵੀ ਇਹਨਾਂ ਨੇ ਕਰਦੇ ਆ ਰਹੇ ਆ। ਸਾਨੂੰ ਅੱਜ ਖੁਸ਼ੀ ਹੋ ਰਹੀ ਹੈ ਵੀ ਇਹਨਾਂ ਨੇ ਸਾਨੂੰ ਅੱਜ ਮਾਣ ਬਖਸ਼ਿਆ ਵੀ ਨਾਲ ਬੁਲਾ ਕੇ ਵੀ ਇੱਥੇ ਬੂਟੇ ਲਾਣੇ ਦਾ ਸਾਨੂੰ ਮੌਕਾ ਮਿਲਿਆ।
ਕਹਿੰਦੇ ਨੇ ਕਿ ਕਿਸ ਤਰ੍ਹਾਂ ਦੇ ਬੂਟੇ ਲਗਾ ਰਹੇ ਹੋ ਤੇ ਇਹ ਸੰਸਥਾ ਕਿਸ ਤਰ੍ਹਾਂ ਦੇ ਕੰਮ ਕਰਦੀ ਹੈ?
ਇਹ ਸੰਸਥਾ ਜੀ ਹਰ ਇੱਕ ਤਰ੍ਹਾਂ ਦੇ, ਦੇਖੋ ਜਿੱਦਾਂ ਗਰੀਬਾਂ ਨੂੰ ਸ਼ੋਲ, ਰਾਤੀ ਇਹਨਾਂ ਦੇ ਅਸੀਂ ਦੇਖਿਆ ਸ਼ੋਲ, ਕੋਟੀਆਂ, ਸਵੈਟਰ, ਬੂਟ, ਜਰਾਬਾਂ ਵੀ ਵੰਡਦੇ ਦੇਖੇ ਨੇ ਜੀ, ਕਿਤਾਬਾਂ ਵੀ ਦਿੰਦੇ ਦੇਖੇ ਆ, ਪਲੱਸ ਆ ਜਿਹੜੇ ਬੂਟੇ ਲਾ ਰਹੇ ਨੇ, ਮੈਡੀਸਨ ਦੇ ਕੈਂਪ ਲਗਾ ਰਹੇ ਆ, ਬਲੱਡ ਡੋਨੇਸ਼ਨ ਦੇ ਕੈਂਪ ਲਗਾ ਰਹੇ ਨੇ ਜੀ। ਇਹ ਬਹੁਤ ਵਧੀਆ ਉਪਰਾਲਾ ਹੈ ਜੀ ਇਹਨਾਂ ਦੀ। ਇਹ ਸੰਸਥਾ ਜਿਹੜੀ ਹੈ ਪੂਰੇ ਪੰਜਾਬ ਲੈਵਲ ਤੇ ਚੱਲ ਰਹੀ ਹੈ ਜੀ। ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਅਸੀਂ ਇਹਨਾਂ ਦੇ ਨਾਲ ਆਏ ਹਾਂ ਜੀ, ਇਹਨਾਂ ਨੇ ਸਾਨੂੰ ਸੱਦਾ ਦਿੱਤਾ ਇਸ ਲਈ ਜੀ।
ਇੱਕ ਵਾਸਤੇ ਕੀ ਕਹਿਣਾ ਚਾਹੋਗੇ ਕਿ
ਪਬਲਿਕ ਲਈ ਸਰ ਇਹੀ ਹੈ ਵੀ ਇਹ ਜਿਹੜੀ ਹੈ ਵਾਤਾਵਰਨ ਨੂੰ ਬਚਾਇਆ ਜਾ ਸਕੇ ਜਿੰਨਾ ਵੀ ਹੋ ਸਕਦਾ ਹੈ, ਉਹ ਰੁੱਖ ਵੀ ਲਗਾਏ ਜਾਣ ਤੇ ਨੇੜੇ ਤੇੜੇ ਦੀ ਸਫਾਈ ਵੀ ਆਪਾਂ ਆਪ ਕਰ ਸਕੀਏ ਜੀ।
ਮੇਰਾ ਨਾਮ ਜੈ ਕੁਮਾਰ ਸ਼ਰਮਾ ਹੈ ਜੀ। ਇਸ ਸੰਸਥਾ 'ਚ ਕੁਲਦੀਪ ਜੀ ਨੇ ਸਾਨੂੰ ਬੁਲਾਇਆ ਸੀਗਾ ਜੀ ਤੇ ਅਸੀਂ ਦੇਖਿਆ ਇਹਨਾਂ ਦਾ, ਪਹਿਲਾਂ ਤੋਂ ਜਾਣਦੇ ਹਾਂ। ਕੰਮਕਾਰ ਬਹੁਤ ਵਧੀਆ ਕਰਦੇ ਨੇ, ਮਾਨਵ ਭਲਾਈ ਦੇ ਜਿਹੜੇ ਕਾਰਜ ਨੇ ਉਹ ਬਹੁਤ ਵਧੀਆ ਕਰਦੇ ਨੇ। ਮਤਲਬ ਮੈਂ ਜ਼ਿਆਦਾ ਲੰਬਾ ਨਾ ਲੈ ਕੇ ਜਾਂਦਾ, ਇਹ ਕਹੂੰਗਾ ਕਿ ਜਿਹੜਾ ਇਹ ਕੰਮ ਕਰਦੇ ਨੇ ਇਹ ਈਸ਼ਵਰ ਦਾ ਕੰਮ ਹੈ। ਈਸ਼ਵਰ ਨੇ ਪ੍ਰਕਿਰਤੀ ਬਣਾਈ, ਪ੍ਰਕਿਰਤੀ ਤੋਂ ਇਨਸਾਨ ਬਹੁਤ ਕੁਝ ਲੈਂਦਾ ਲੇਕਿਨ ਉਹਨੂੰ ਦਿੰਦਾ ਕੁਝ ਨਹੀਂ। ਜਿਹੜਾ ਬੂਟਾ ਲਾਇਆ ਹੈ, ਆਪਾਂ ਵੱਡਾ ਦਰਖਤ ਬਣਾਉਂਦੇ ਹਾਂ, ਇਹ ਆਕਸੀਜਨ ਦਿੰਦਾ ਹੈ। ਇਹ ਆਕਸੀਜਨ ਦੀ ਜਿਹੜੀ ਮਤਲਬ ਕਿ ਕੀਮਤ ਹੈ ਉਹ ਉਹਨੂੰ ਪਤਾ ਜਿਹੜਾ ਕਰੋਨਾ 'ਚ ਜਿਹਦੇ ਦੀ ਬੱਚੇ ਦੀ ਡੈਥ ਹੋਈ ਹੈ, ਜਿਹਦੀ ਮਾਂ ਦੀ ਡੈਥ ਹੋਈ ਹੈ, ਜਿਹਦੀ ਭੈਣ ਦੀ, ਜਿਹਦਾ ਭਰਾ ਗਿਆ, ਉਹਨੂੰ ਪਤਾ ਹੈ ਵੀ ਇਹ ਆਕਸੀਜਨ ਕੀ ਚੀਜ਼ ਹੈ, ਉਹ ਮਹਿਸੂਸ ਕਰ ਸਕਦਾ ਇਹਨੂੰ। ਪਰ ਲੋਕ ਪ੍ਰਕਿਰਤੀ ਤੋਂ ਦੂਰ ਹੁੰਦੇ ਜਾ ਰਹੇ ਨੇ। ਅਸੀਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਪ੍ਰਕਿਰਤੀ ਦੇ ਨਾਲ ਜੁੜ ਕੇ ਬੂਟੇ ਲਾਓ, ਸਾਫ਼ ਸਫਾਈ ਕਰੋ, ਪਲਾਸਟਿਕ ਦਾ ਵੱਧ ਤੋਂ ਵੱਧ ਘਟਾਓ, ਪਲਾਸਟਿਕ ਜਿੰਨਾ ਘਟਾ ਸਕਦੇ ਹੋ, ਕਿਉਂਕਿ ਇਹ ਵਾਤਾਵਰਨ ਲਈ ਬਹੁਤ ਹਾਨੀਕਾਰਕ ਹੈ। ਇਹ ਸੰਸਥਾ ਬਹੁਤ ਵਧੀਆ ਕੰਮ ਕਰ ਰਹੀ ਹੈ। ਅਸੀਂ ਇਹਨਾਂ ਦੇ ਨਾਲ ਜੁੜ ਕੇ ਜਿੰਨਾ ਵੀ ਸਹਿਯੋਗ ਹੈ ਅਸੀਂ ਦੇਵਾਂਗੇ।
ਕਿਹੜੇ ਭਲਾਈ ਦੇ ਕੰਮ ਕਰਦੇ?
ਇਹ ਬਲੱਡ ਕੈਂਪ ਵੀ ਲਗਾਉਂਦੇ ਨੇ ਜੀ, ਮੈਡੀਕਲ ਕੈਂਪ ਵੀ ਲਗਾਉਂਦੇ ਨੇ। ਦੇਖੋ, ਇਹ ਕਿਤਾਬਾਂ ਵੰਡਦੇ ਨੇ, ਸਭ ਤੋਂ ਅੱਛਾ ਕੰਮ ਇਹ ਹੈ। ਤੇ ਬੱਚਿਆਂ ਦੀ ਫੀਸਾਂ ਮੈਂ ਸੁਣਿਆ ਕਿ ਬਹੁਤ ਭਰਦੇ ਨੇ ਜੀ ਇਹ ਜਿਹੜੇ ਗਰੀਬ ਬੱਚੇ ਨੇ। ਇਹ ਤਾਂ ਮਤਲਬ ਕਿ ਈਸ਼ਵਰ ਦੇ ਨਾਲ ਜੁੜ ਕੇ ਹੀ ਕੰਮ ਕਰਦੇ ਨੇ, ਈਸ਼ਵਰ ਦਾ ਹੀ ਕੰਮ ਹੈ।
ਪਬਲਿਕ ਵਾਸਤੇ ਕੀ ਕਹਿਣਾ ਚਾਹੋਗੇ?
ਪਬਲਿਕ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਕਿ ਸਭ ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿਓ, ਆਪਣੇ ਲੈਵਲ ਤੇ ਕੰਮ ਕਰੋ, ਬੂਟੇ ਲਗਾਓ, ਪਲਾਸਟਿਕ ਨੂੰ ਹਟਾਓ ਤੇ ਜਿਹੜੇ ਕੋਈ ਗਰੀਬ ਦੀ ਆਪਾਂ ਸਹਾਇਤਾ ਕਰ ਸਕਦੇ ਹਾਂ, ਸਮਰੱਥ ਹਾਂ ਤਾਂ ਉਹਦੀ ਸਹਾਇਤਾ ਵੀ ਕਰੋ। ਉਹਦੇ ਨਾਲ ਰੱਬ ਵੀ ਖੁਸ਼ ਹੁੰਦਾ ਹੈ, ਆਪਾਂ ਵੀ ਖੁਸ਼ ਹੁੰਦੇ ਹਾਂ। ਸਾਰਾ ਸਮਾਜ ਸੰਗਠਿਤ ਹੋ ਕੇ ਕੰਮ ਕਰੇ, ਵਧੀਆ ਕੰਮ ਕਰੇ।